ਅੱਜ ਬਾਈ ਆਪਾਂ ਦੇਣੇ ਆ ਇਸ ਘਾਹ ਬਾਰੇ ਵੀ ਕੀ ਚੀਜ਼ ਹੈ ਇਹ ਤੇ ਕਿਵੇਂ ਆ। ਇਹਨੇ ਹਜੇ ਤੱਕ ਕੋਈ ਰੰਗ ਨਹੀਂ ਵਟਾਇਆ ਜਾਂ ਪੂਰਾ ਸਦਾਬਹਾਰ ਖੜਾ ਹੈ, ਪੂਰਾ ਹਰਿਆਵਾਈ ਚ ਹੈ। ਜਾਣਦੇ ਆ ਬਾਈ ਇਹਦੇ ਬਾਰੇ?
ਹਾਂ ਬਾਈ।
ਕੀ ਨਾਂ ਇਸ ਘਾਹ ਦਾ?
ਇਹਦਾ ਨਾਂ ਹੈ ਨੇਪਿਰ ਗ੍ਰਾਸ।
ਠੀਕ ਹੈ ਜੀ।
ਇਹ ਸਾਲ ਦੇ ਵਿੱਚ 11 ਮਹੀਨੇ ਹਰਾ ਭਰਾ ਰਹਿੰਦਾ।
ਠੀਕ ਹੈ।
ਪਰ ਇਹਦੀ ਜਿਹੜੀ ਖਾਸੀਅਤ ਹੈ ਨਾ, ਇਹ ਗੰਨੇ ਵਾਂਗੂ ਲੱਗਦਾ, ਮਤਲਬ ਇਹਦੀ ਅੱਖ ਲੱਗਦੀ ਆ।
ਠੀਕ ਹੈ।
ਅੱਖ ਕੇਰਾਂ ਲਾਉਣ ਤੋਂ ਬਾਅਦ ਲਗਭਗ 5-7 ਸਾਲ, ਇਹ ਕੇਰਾਂ ਬੀਜ ਕੇ 5-7 ਸਾਲ ਬਾਅਦ ਇਹਨੂੰ ਛੇੜਨਾ ਨਹੀਂ ਪੈਂਦਾ, ਹਰ ਸਾਲ ਫੁੱਟਦਾ ਰਹਿੰਦਾ।
ਠੀਕ ਹੈ, ਯਾਨੀ ਬਾਰ-ਬਾਰ ਫੁਟਾਵ ਕਰੀ ਜਾਂਦਾ।
ਹਾਂ, ਮਤਲਬ ਬਾਰ-ਬਾਰ ਇਹਦਾ ਫੁਟਾਵ ਹੁੰਦਾ। ਇਹਦੀ ਕੇਰਾਂ ਅੱਖ ਲਾ ਕੇ ਇਹਨੂੰ ਪਾਣੀ ਲਾ ਦਿਓ, ਉਦੋਂ ਇਲਾਵਾ ਕੁਝ ਨਹੀਂ ਕਰਨ ਦੀ ਲੋੜ।
ਠੀਕ ਹੈ।
ਇਹਨੂੰ ਮਤਲਬ ਆਪਣੇ ਕ੍ਰਿਸ਼ੀ ਭਾਸ਼ਾ ਦੇ ਵਿੱਚ ਨੇਪਿਰ ਗ੍ਰਾਸ ਕਹਿੰਦੇ ਆ।
ਠੀਕ ਹੈ।
ਪਰ ਇਹਦੇ ਵਿੱਚ ਹਰਾ ਤੱਤਵ ਜ਼ਿਆਦਾ ਹੁੰਦਾ, ਇਸ ਲਈ ਇਹ ਪਸ਼ੂਆਂ ਨੂੰ ਬਹੁਤ ਜ਼ਿਆਦਾ ਲਾਭਦਾਇਕ।
ਕੋਈ ਸਪਰੇਅ ਵਗੈਰਾ?
ਨਾ, ਕੱਖ ਨਹੀਂ ਕਰਨ ਦੀ ਲੋੜ ਜੀ ਇਹਨੂੰ।
ਠੀਕ ਹੈ। ਪਾਣੀ ਕਿੰਨਾ ਕੁ ਮੰਗਦਾ?
ਪਾਣੀ ਤਾਂ ਜੀ ਇਹ ਹੈ, ਇਹਨੂੰ ਵੱਢ ਲਓ, ਪਾਣੀ ਲਾ ਲਓ, ਫੇਰ ਹਰਾ ਹੋ ਗਿਆ, ਫੇਰ ਪਾਣੀ ਲਾ ਦਿਓ। ਮਤਲਬ ਪਾਣੀ ਤਾਂ ਜਿੰਨਾ ਵੱਧ ਲਾਓਗੇ ਉਨਾ ਹੀ ਜ਼ਿਆਦਾ ਫੁਟਾਵ ਹੋਊਗਾ। ਹੁਣ ਤੁਸੀਂ ਦੇਖੋ, ਆਪਣੇ ਕਿਸੇ ਦੀ ਕੋਈ ਹਰਾ ਚਾਰਾ ਨਹੀਂ ਤੇ ਆਹ ਦੇਖੋ ਜੀ, ਮੋਢੇ ਮੋਢੇ ਹੋਏ ਇਹ ਹਰਾ ਚਾਰਾ ਖੜਾ ਤੇ ਇਹਨੂੰ ਨੇਪਿਰ ਗ੍ਰਾਸ ਕਹਿੰਦੇ ਆ।
ਠੀਕ। ਹੂੰ ਹੂੰ ਹੂੰ।
ਇਹਦੇ ਵਿੱਚ ਕੋਈ ਖਾਦ ਜਾਂ ਕੋਈ ਸਪਰੇਅ ਕਰਨ ਦੀ ਕੋਈ ਲੋੜ ਨਹੀਂ। ਕੇਵਲ ਦਸੰਬਰ ਦੇ ਇੱਕ ਮਹੀਨੇ ਦੇ ਵਿੱਚ ਇਹਦਾ ਫੁਟਾਵ ਨਹੀਂ ਹੁੰਦਾ।
ਬਸ ਦਸੰਬਰ ਇਕੱਲਾ ਮਹੀਨਾ ਇੱਕ ਹੈ ਜਿਹੜੇ।
ਹਾਂ, ਦਸੰਬਰ ਨੂੰ ਛੱਡ ਕੇ 15 ਜਨਵਰੀ ਦੇ ਆਸ-ਪਾਸ ਇਹਦਾ ਫੁਟਾਵ ਸ਼ੁਰੂ ਹੋ ਜਾਂਦਾ ਔਰ 12 ਵੀ ਇਹ 11.5 ਮਹੀਨੇ, 11 ਮਹੀਨੇ ਇਹਦਾ ਫੁਟਾਵ ਰਹਿੰਦਾ।
ਠੀਕ ਹੈ।
ਲਗਭਗ ਇਹਦਾ ਸਾਲ ਦੇ ਵਿੱਚ ਆਪਾਂ 20 ਵਾਰ ਇਹਨੂੰ ਕਟਾਈ ਕਰ ਸਕਦੇ
ਠੀਕ ਹੈ, ਕੰਟੀਨਿਊ ਚੱਲਦਾ ਹੀ ਰਹਿੰਦਾ 11 ਮਹੀਨੇ।
ਹਾਂ। ਕੰਟੀਨਿਊ ਚੱਲਦਾ ਰਹਿੰਦਾ। ਇਹਨੂੰ ਲਾਉਣਾ ਸਿਰਫ ਇੱਕ ਵਾਰੀ ਪੈਂਦਾ ਤੇ 5 ਤੋਂ 6 ਸਾਲ ਚੱਲਦਾ।
ਠੀਕ ਹੈ ਜੀ।
ਔਰ ਇਹ ਜੇ ਲੈਣਾ ਹੋਵੇ ਤਾਂ ਆਪਣੇ ਰਾਵਤ ਸਾਹਿਬ ਦੇ ਕੋਲੇ 1 ਕਿਲੋਮੀਟਰ ਦੂਰ ਇੱਕ ਉੱਥੇ ਉਹਨਾਂ ਦਾ ਉਹ ਫਾਰਮ ਲਾਇਆ ਹੋਇਆ, ਉੱਥੋਂ 2 ਰੁਪਏ ਕਿਲੋ ਕਲਮ ਦਿੰਦੇ ਆ।
ਠੀਕ ਹੈ। ਕੋਈ ਠੀਕ, ਉਹਨਾਂ ਐਡਰੈਸ ਹੈਗਾ ਕੋਈ?
ਹਾਂ, ਐਡਰੈਸ ਤਾਂ ਹੈਗਾ, ਰਾਵਤ ਸਾਹਿਬ ਦੇ ਕਿਲੋਮੀਟਰ ਨਾਲ ਹੀ ਹੈ ਜੀ ਉੱਥੇ।
ਠੀਕ ਹੈ ਜੀ।
ਇਹ ਆਪਣੇ ਵੀ ਲੱਗਿਆ ਹੋਇਆ, ਬਹੁਤ ਵਧੀਆ ਜੀ। ਹੁਣ ਪੜੋਸੀਆਂ ਨੇ ਵੀ ਲਾਇਆ, ਆ ਵੀ ਲੱਗਾ ਹੋਇਆ, ਬਹੁਤ ਵਧੀਆ ਚੀਜ਼ ਹੈ। ਪਰ ਮੈਂ ਤਾਂ ਸਾਰੇ ਕਿਸਾਨ ਭਰਾਵਾਂ ਨੂੰ ਕਹਿੰਦੇ ਵੀ ਇੱਕ ਇੱਕ ਕਿਆਰਾ ਜ਼ਰੂਰ ਨੇਪਿਰ ਗ੍ਰਾਸ ਦਾ ਬੀਜੋ।
ਠੀਕ ਹੈ।
ਪਰ ਹਾਂ, ਵਿਸ਼ੇਸ਼ ਕਰ ਤੁਹਾਨੂੰ ਦੱਸਦਾ, ਇਹਦੇ ਉੱਤੇ ਕਿਸਾਨ ਉਹ ਰਾਜ ਸਰਕਾਰ ਦੁਆਰਾ ਸਬਸਿਡੀ ਵੀ ਆ।
ਠੀਕ ਹੈ, ਬੀਜ ਦੇ ਉੱਤੇ ਸਬਸਿਡੀ ਹੁੰਦੀ?
ਹਾਂ, ਬੀਜ ਦੇ ਉੱਤੇ ਸਬਸਿਡੀ ਹੈ। ਮਤਲਬ ਆਪਾਂ ਨੂੰ ਆਨਲਾਈਨ ਈ ਮਿੱਤਰ ਤੇ ਜਾ ਕੇ ਫਾਰਮ ਭਰਨਾ ਪਊ ਇਹਦਾ ਨੇਪਿਰ ਗ੍ਰਾਸ ਦੇ ਨਾਂ ਤੋਂ। ਹੁਣ ਫਾਰਮ ਚੱਲ ਰਿਹਾ ਜੀ ਇਸ ਟਾਈਮ।
ਠੀਕ ਹੈ ਜੀ।
ਤਾਂ ਇਹਦਾ 8000 ਰੁਪਿਆ ਇਹਦੀ ਫੀਸ ਭਰਨੀ ਪਊਗੀ।
ਕਿੰਨੀ ਜਗ੍ਹਾ ਵਾਸਤੇ ਕੀ ਕੁਛ ਹੈ?
ਇਹ ਲਗਭਗ ਆਪਾਂ ਨੂੰ 4 ਗੱਟੇ ਬੀਜ ਦੇ ਦੇਣਗੇ, ਲਗਭਗ 2 ਤੋਂ 2.5 ਕਨਾਲਾਂ ਦਾ।
ਠੀਕ ਹੈ।
ਉਹਨੂੰ ਲਾ ਦਾਂਗੇ ਤੇ ਸਰਕਾਰ ਆਪਾਂ ਨੂੰ 8000 ਦੇ ਬਦਲੇ 10,000 ਰੁਪਿਆ ਆਪਣੀ ਮਜ਼ਦੂਰੀ ਜੋੜ ਕੇ 10,000 ਰੁਪਏ 15 ਤੋਂ 20 ਦਿਨਾਂ ਦੇ ਵਿੱਚ ਆਪਣੇ ਖਾਤੇ 'ਚ ਪਾ ਦੇ।
ਠੀਕ ਹੈ। ਖਰਚਾ ਕਿੰਨਾ ਆ ਜਾਂਦਾ ਲਾਉਣ 'ਤੇ 2 ਕਨਾਲ 'ਤੇ?
ਔਰ ਖਰਚਾ ਤਾਂ ਜੀ 8000 ਤਾਂ ਉਹ ਬੀਜ ਵਾਲੇ ਲੈ ਜਾਂਦੇ ਆ, ਔਰ 2-4 ਲੀਟਰ ਤੁਸੀਂ ਡੀਜ਼ਲ ਮੰਨ ਲਓ, ਬਸ।
ਠੀਕ ਹੈ।
ਹੋਰ ਕੋਈ ਮਤਲਬ 1500 ਰੁਪਏ ਪ੍ਰੋਫਿਟ ਰਹਿੰਦਾ। ਔਰ ਮੈਂ ਅੱਜ ਤੋਂ ਮਤਲਬ 6 ਮਹੀਨੇ ਪਹਿਲਾਂ ਫਾਈਲ ਲਾਈ ਸੀ, 1.5 ਮਹੀਨੇ ਬਾਅਦ ਬੀਜ ਆ ਗਿਆ ਔਰ ਉਹ ਮੇਰੇ ਵੀ ਐਡਾ ਐਡਾ ਹੋ ਰਿਹਾ ਤੇ ਮੇਰੇ ਖਾਤੇ 'ਚ 10,000 ਰੁਪਏ ਸਰਕਾਰ ਦਾ ਵਾਪਿਸ ਵੀ ਆ ਗਿਆ।
ਠੀਕ ਹੈ ਜੀ। ਠੀਕ ਹੈ ਜੀ।
ਬਹੁਤ ਵਧੀਆ ਉਪਰਾਲਾ, ਸਾਰੇ ਕਿਸਾਨਾਂ ਨੂੰ ਇਹਦਾ ਵੀ ਮਤਲਬ ਨੇਪਿਰ ਗ੍ਰਾਸ ਦਾ ਆਨਲਾਈਨ ਫਾਰਮ ਭਰਨਾ ਚਾਹੀਦਾ, ਸਬਸਿਡੀ ਹੈ ਤੇ ਔਰ ਪਸ਼ੂਆਂ ਲਈ ਬਹੁਤ ਵਧੀਆ, ਦੁੱਧ ਵੀ ਵੱਧਦਾ ਇਹਦੇ ਨਾਲ।
ਠੀਕ ਹੈ ਜੀ। ਓਕੇ ਜੀ। ਕੋਈ ਨੁਕਸਾਨ ਤਾਂ ਨਹੀਂ ਗਾ?
ਇਹਦਾ ਜੀ ਬਿਲਕੁਲ ਵੀ ਪਸ਼ੂਆਂ ਨੂੰ ਨੁਕਸਾਨ ਨਹੀਂ, ਹਾਲਾਂਕਿ ਇਹਦਾ ਫਾਇਦਾ।
ਠੀਕ ਆ।
ਇਹਦਾ ਜਿਹੜਾ ਪਾਚਨ ਖਮਤਾ ਨਾ ਪਸ਼ੂਆਂ ਦੀ, ਉਹ ਪਾਚਨ ਖਮਤਾ ਵੱਧਦੀ ਹੈ, ਜਲਦੀ ਪਚ ਜਾਂਦਾ, ਦੁੱਧ ਪਸ਼ੂ ਜ਼ਿਆਦਾ ਦਿੰਦੇ ਆ।
ਠੀਕ ਹੈ ਜੀ।
ਔਰ ਕੋਈ ਵੀ ਇਹ ਜੀ ਪ੍ਰੋਬਲਮ ਨਹੀਂ। ਹਾਂ, ਇੱਕ ਗੱਲ ਤੁਸੀਂ ਹੋਰ ਉਹ ਲੱਗਣ ਦੀ ਪੁੱਛੀ ਸੀ, ਇਹ ਫਰਵਰੀ ਦੇ ਮਹੀਨੇ ਤੋਂ ਸ਼ੁਰੂ ਹੋ ਜਾਂਦਾ ਲੱਗਣਾ ਔਰ ਇਹ ਲਗਭਗ 15 ਮਈ ਤੱਕ ਲੱਗਦਾ।
ਠੀਕ ਹੈ ਜੀ।
ਪਰ ਉਸ ਤੋਂ ਬਾਅਦ ਇਹ 15 ਅਗਸਤ ਤੋਂ ਲੱਗਣਾ ਸ਼ੁਰੂ ਹੋ ਕੇ 15 ਨਵੰਬਰ ਤੱਕ ਇਹਨੂੰ ਆਪਾਂ ਲਾ ਸਕਦੇ ਹਾਂ। ਪਰ ਵੀ ਇਹ ਕੋਈ ਨੁਕਸਾਨ ਨਹੀਂ, ਬਹੁਤ ਫਾਇਦੇਮੰਦ ਚੀਜ਼ ਹੈ।
ਠੀਕ ਹੈ ਜੀ। ਓਕੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਤੇ ਹੋਰ ਕਿਸਾਨਾਂ ਤੱਕ ਇਹ ਵੀਡੀਓ ਪਹੁੰਚਦੀ ਕਰ ਦੇਣਾ। ਵੀਡੀਓ ਦੇਖਣ ਲਈ ਧੰਨਵਾਦ।